ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਆਪਾਂ ਇੱਕ ਹੋਰ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਕਿਸ਼ਤਾਂ ਤੇ ਵਿਕਾਊ ਹੈ ਜੀ। ਸੁਨਹਿਰੀ ਮੌਕਾ ਆਪਾਂ ਤੁਹਾਡੇ ਖਾਤਰ ਇੱਕ ਤਰ੍ਹਾਂ ਦਾ ਲੈ ਕੇ ਪਹੁੰਚੇ ਹਾਂ। ਸੁਨਹਿਰੀ ਮੌਕੇ ਦਾ ਫਾਇਦਾ ਚੱਕ ਲਓ ਜੀ ਛੇਤੀ ਛੇਤੀ। ਬਾਕੀ ਆਪਾਂ ਕੱਲੀ ਕੱਲੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਜਮਾ ਫਰੀ ਚ ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਜੇ ਗਲੀ ਬਾਰੇ ਤੁਹਾਨੂੰ ਮੈਂ ਦੱਸਾਂ ਸੀ ਤਾਂ ਗਲੀ ਪੂਰੀ ਚੌੜੀ ਲੱਗਦੀ ਹੈ, ਕੋਈ ਵੀ ਗੱਡੀ ਅਸੀਂ ਆਰਾਮ ਨਾਲ ਆਉਂਦੀ ਹੈ ਤੇ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਾਕੀ ਪੋਰਚ ਦੇ ਵਿੱਚ ਆਪਾਂ ਖੜੇ ਹਾਂ ਜੀ। ਪਹਿਲਾਂ ਬਹੁਤ ਵਧੀਆ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਤੁਸੀਂ ਡਿਮਾਂਡ ਕੀਤੀ ਸੀਗੀ, ਤੁਹਾਡੇ ਖਾਤਰ ਆਪਾਂ ਕੋਠੀ ਲੈ ਕੇ ਪਹੁੰਚ ਗਏ ਸੀ। ਪੋਰਚ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲ ਜੂਗਾ, ਮੇਨ ਗੇਟ ਪੂਰਾ ਵਧੀਆ ਸੀ ਤੇ ਉੱਪਰ ਜਾਣ ਵਾਸਤੇ ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਹਰ ਇੱਕ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ ਜੀ। ਜਮਾ ਨਵੀਂ ਕੋਠੀ ਹੈ, ਹੁਣੇ ਨਵੀਂ ਤਿਆਰ ਹੋਈ ਹੈ ਜੀ। ਸਾਰਾ ਕੰਮ ਤੁਸੀਂ ਆਪ ਹੀ ਦੇਖ ਲਿਓ ਜੀ, ਸਾਰਾ ਕੰਪਲੀਟ ਆਪਾਂ ਨੂੰ ਮਿਲੂਗਾ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਲੋਬੀ 'ਚ ਆਪਾਂ ਜਦੋਂ ਚੱਲਾਂਗੇ, ਲੋਬੀ 'ਚ ਖੜੇ ਵੀ ਆਪਾਂ, ਲੋਬੀ 'ਚ ਆਪਾਂ ਨੂੰ ਇੱਕ ਪਾਸੇ ਤਾਂ ਅਟੈਚ ਕਿਚਨ ਦੇਖਣ ਨੂੰ ਮਿਲੂਗਾ ਤੇ ਪੂਰਾ ਵਧੀਆ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਜੇ ਰੰਗ ਦੀ ਗੱਲ ਕਰੀਏ, ਰੰਗ ਦਾ ਸਾਰਾ ਕੰਮ ਆਪਾਂ ਨੂੰ ਕੰਪਲੀਟ ਮਿਲੂਗਾ। ਛੱਤ ਪੀਓਪੀ ਹੋਈ ਹੈ ਜੀ। ਰੰਗ ਰੋਗਨ ਤੁਸੀਂ ਆਪ ਹੀ ਚੈੱਕ ਕਰ ਲਓ, ਸਾਰਾ ਜੋੜੀਆਂ ਦਾ ਕੰਮ ਹੋਇਆ ਸੀ। ਜਿਹੜਾ ਬੈੱਡਰੂਮ ਆਪਾਂ ਦੇਖਿਆ ਸੀਗਾ, ਜਿਹੜਾ ਤੁਸੀਂ ਆਹ ਬਾਥਰੂਮ ਦੇਖ ਰਹੇ ਹੋ ਜੀ, ਆਹ ਲੋਬੀ ਨਾਲ ਵੀ ਅਟੈਚ ਹੈ ਤੇ ਜਿਹੜਾ ਬੈੱਡਰੂਮ ਆਪਾਂ ਪਿੱਛੇ ਦੇਖਿਆ ਸੀਗਾ ਉਹਦੇ ਨਾਲ ਵੀ ਅਟੈਚ ਹੈਗਾ। ਦੋਵਾਂ ਨੂੰ ਇੱਕੋ ਹੀ ਬਾਥਰੂਮ ਲੱਗਦਾ ਹੈਗਾ। ਬਾਕੀ ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਸੱਠ ਗਜ਼ ਥਾਂ ਦੱਸੀ ਆ, ਰਜਿਸਟਰੀ ਵਾਲੀ ਥਾਂ ਹੈ ਜੀ ਇਹ। ਤੇ ਪੂਰੀ ਵਧੀਆ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਤੁਸੀਂ ਆਪ ਹੀ ਚੈੱਕ ਕਰੋ ਜੀ, ਸਾਰਾ ਲੱਕੜ ਦਾ ਕੰਮ ਹੋਇਆ ਸੀ। ਕਿਚਨ ਦੇ ਵਿੱਚ ਬਾਕਸ ਵਗੈਰਾ ਸਾਰੇ ਬਣੇ ਹੋਏ ਨੇ, ਸਾਰਾ ਜੋੜੀਆਂ ਦਾ ਕੰਮ ਹੋਇਆ, ਪੋਰਚ ਵਧੀਆ ਸੀ। ਬਾਕੀ ਦੋ ਬੈੱਡਰੂਮ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ ਸੀ ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਸੀ। ਇੱਕ ਬੈੱਡਰੂਮ ਤਾਂ ਪਹਿਲਾਂ ਤੁਸੀਂ ਦੇਖ ਲਿਆ ਸੀਗਾ, ਇਧਰਲੀ ਸਾਈਡ ਇੱਕ ਹੋਰ ਬਣਿਆ ਹੋਇਆ। ਉੱਪਰੋਂ ਸਾਰੀ ਛੱਤ ਪੱਕੀ ਹੈ ਸੀ। ਲਾਈਟਿੰਗ ਦਾ ਸਾਰਾ ਕੰਮ ਕੰਪਲੀਟ ਮਿਲੂਗਾ, ਜੋੜੀਆਂ ਦਾ, ਸ਼ੀਸ਼ਿਆਂ ਦਾ ਹਰ ਇੱਕ ਕੰਮ। ਤੇ ਇਹਨਾਂ ਨੇ ਦੱਸਿਆ ਵੀ ਅਸੀਂ ਸੇਲ ਜਿਹੜੀ ਕੋਠੀ ਇਹ ਕਰਨੀ ਹੈ, ਇਹ ਕਿਸ਼ਤਾਂ ਤੇ ਵੀ ਕਰਵਾ ਦਾਂਗੇ। ਬੈਂਕ ਦਾ ਲੋਨ ਇਹ ਤੇ ਹੋ ਜਾਊਗਾ। ਜਦੋਂ ਬੈਂਕ ਦਾ ਲੋਨ ਹੋਊਗਾ ਜੀ, ਉਦੋਂ ਦੋ ਕੁ ਪਰਸੈਂਟ ਤਾਂ ਪਹਿਲਾਂ ਡਾਊਨ ਪੇਮੈਂਟ ਕਰਨੀ ਅਸੀਂ। ਇਹਨਾਂ ਨੇ ਟੋਟਲ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਇਹਨਾਂ ਨੇ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਹੈ ਜੀ। ਵੀਹ ਲੱਖ ਦੇ ਵਿੱਚੋਂ ਵੀ ਮਾੜਾ ਮੋਟਾ ਚਲੋ ਐਡਜਸਟਮੈਂਟ ਹੋ ਜਾਊਗਾ। ਬਾਕੀ ਇਹਨਾਂ ਨੇ ਕਿਹਾ ਬੈਂਕ ਦਾ ਲੋਨ ਹੋ ਜਾਊਗਾ ਤੇ ਵੀਹ ਕੁ ਪਰਸੈਂਟ ਪਹਿਲਾਂ ਡਾਊਨ ਪੇਮੈਂਟ ਹੋਣੀ ਹੈ, ਦੋ ਕੁ ਲੱਖ ਰੁਪਈਆ। ਬਾਕੀ ਜਿੰਨੇ ਦਾ ਕਰਵਾਓਗੇ ਜੀ ਲੋਨ, ਜਿਵੇਂ ਪੰਜ ਸਾਲਾਂ, ਦਸ ਸਾਲਾਂ, ਵੀਹ ਸਾਲਾਂ, ਉਸ ਹਿਸਾਬ ਨਾਲ ਕਿਸ਼ਤ ਬਣ ਜੂਗੀ। ਉਹ ਤੁਹਾਡੇ ਤੇ ਅਸੀਂ ਕਿੰਨੀ ਕਿਸ਼ਤ ਤੁਸੀਂ ਕਰਵਾਉਣੀ ਆ।
ਬੈਂਕ ਦਾ ਲੋਨ ਹੋ ਜਾਊਗਾ, ਲੋਨ ਤੇ ਤੁਹਾਨੂੰ ਇਹ ਕੋਠੀ ਮਿਲ ਜੂਗੀ, ਕਿਸ਼ਤਾਂ ਤੇ ਤੁਸੀਂ ਖਰੀਦ ਸਕਦੇ ਹੋ। ਬਾਕੀ ਕਿਸ਼ਤ ਕਿੰਨੀ ਕਰਵਾਉਣੀ ਹੈ ਉਹ ਤੁਸੀਂ ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰਵਾ ਸਕਦੇ ਹੋ ਜੀ। ਉਹ ਜਿਨ੍ਹਾਂ ਦੀ ਕੋਠੀ ਹੈ ਉਹ ਤੁਹਾਨੂੰ ਆਪੇ ਸਾਰਾ ਕੁਝ ਕਰਵਾ ਕੇ ਦੇ ਦੇਣਗੇ, ਤੁਸੀਂ ਗੱਲ ਕਰ ਸਕਦੇ ਹੋ। ਜਿਨ੍ਹਾਂ ਦੀ ਕੋਠੀ ਹੈ ਜੀ, ਇਹਨਾਂ ਦਾ ਮੋਬਾਈਲ ਨੰਬਰ ਹੈ ਜੀ ਪਚਾਨਵੇਂ ਛੇ ਸੌ ਛਿਆਨਵੇਂ ਤੇ ਬਾਹਠ ਦੋ ਸੌ ਬਹੱਤਰ, ਪਚਾਨਵੇਂ ਛੇ ਸੌ ਛਿਆਨਵੇਂ ਤੇ ਬਾਹਠ ਦੋ ਸੌ ਬਹੱਤਰ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਰਾਹੂ ਰੋਡ ਤੇ ਇਹ ਤੁਹਾਨੂੰ ਕੋਠੀ ਮਿਲੂਗੀ, ਖਾਸ ਲੁਧਿਆਣੇ ਚੋਂ ਮਿਹਰਬਾਨ ਇਨਕਲੇਵ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਤੇ ਤੁਹਾਨੂੰ ਏਰੀਆ ਮੈਂ ਦੱਸ ਹੀ ਦਿੱਤਾ ਜੀ, ਖਾਸ ਲੁਧਿਆਣੇ ਤੋਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਡਿਮਾਂਡ ਵੀ ਦੱਸਤੀ, ਕੋਠੀ ਤੁਸੀਂ ਸਾਰੀ ਦੇਖ ਲਈ ਸੀ ਵੀਡੀਓ 'ਚ, ਕੱਲਾ ਕੱਲਾ ਕੋਠੀ ਦਾ ਕੰਮ ਕੀ ਕੁਝ ਬਣਿਆ ਹੋਇਆ, ਹਰ ਇੱਕ ਚੀਜ਼ ਤੁਹਾਨੂੰ ਪਤਾ ਲੱਗ ਹੀ ਗਈ ਸੀ। ਤੇ ਹੁਣ ਮੈਨੂੰ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਵਧੀਆ ਲੱਗੀ ਆ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਘਰ ਕੋਠੀ ਮਕਾਨ ਦੀ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ ਚੈਨਲ ਤੇ, ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਲਾਜ਼ਮੀ ਦੱਬ ਦਿਓ। ਥੱਲੇ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਜਿਹਨੇ ਹਾਲੇ ਤੱਕ Subscribe ਨਹੀਂ ਕੀਤਾ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਜਿਨ੍ਹਾਂ ਨੇ ਹੁਣੇ-ਹੁਣੇ ਕੀਤਾ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ। ਬਾਕੀ ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਆਉਣੀ ਹੀ ਹੁੰਦੀ ਹੈ ਜੀ, ਅਲੱਗ-ਅਲੱਗ ਪਿੰਡਾਂ ਚੋਂ, ਅਲੱਗ-ਅਲੱਗ ਸ਼ਹਿਰਾਂ ਚੋਂ। ਬਾਕੀ ਅਗਲੀ ਵੀਡੀਓ 'ਚ ਜੇ ਤੁਹਾਨੂੰ ਕੋਠੀ ਚਾਹੀਦੀ ਹੈ, ਤੁਹਾਡੇ ਏਰੀਆ 'ਚ ਚਾਹੀਦੀ ਹੈ, ਤਾਂ ਤੁਸੀਂ ਕਮੈਂਟ ਪਾਓ ਜੀ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਕਿੰਨੇ ਰੇਟ ਤੱਕ ਤੁਹਾਨੂੰ ਕੋਠੀ ਚਾਹੀਦੀ ਹੈ, ਕਿੰਨਾ ਕੁ ਪੈਸਾ ਤੁਸੀਂ ਲਾਉਣਾ, ਕਿਹੜੇ ਏਰੀਏ 'ਚ ਚਾਹੀਦੀ ਹੈ, ਕਿਹੋ ਜਿਹੀ ਕੋਠੀ ਚਾਹੀਦੀ ਹੈ, ਕਿਹੋ ਜਿਹਾ ਘਰ ਚਾਹੀਦਾ, ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚਾਂਗੇ, ਠੀਕ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਬਾਕੀ ਤੁਸੀਂ ਐਡ ਕਰਵਾਉਣੀ ਹੈ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਤੁਹਾਡੇ ਯਾਰਾਂ ਮਿੱਤਰਾਂ ਕੋਲੇ, ਕਿਸੇ ਨੇ ਆਪਦੀ ਕੋਠੀ ਵੇਚਣੀ ਹੈ, ਘਰ ਵੇਚਣਾ, ਮਕਾਨ ਵੇਚਣਾ, ਤਾਂ ਆਪਣੇ ਕੋਲੇ ਵੀਡੀਓ ਤੇ ਜਾਣਕਾਰੀ ਤੇ ਫੋਟੋਆਂ ਆਪਣੇ ਕੋਲੇ ਭੇਜੋ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ ਤਿਹੱਤਰ ਅੱਠ ਸੌ ਪੂਰਾ ਤੇ ਛੱਬੀ ਇੱਕ ਸੌ ਤਿਹੱਤਰ। ਫਰੀ 'ਚ ਆਪਾਂ ਐਡ ਲਾ ਦਾਂਗੇ ਜੀ, ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਛ ਨਹੀਂ ਹੁੰਦਾ ਜੀ। ਬਸ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਛੇਤੀ ਤੋਂ ਛੇਤੀ ਲਾ ਦੇਵਾਂਗੇ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਪੂਰੀ ਵੀਡੀਓ ਦੇਖੀ ਤੇ ਤੁਹਾਡੇ ਖਾਤਰ ਆਪਾਂ ਬਹੁਤ ਸੋਹਣੀ ਅੱਜ ਕੋਠੀ ਵੀ ਲੈ ਕੇ ਪਹੁੰਚੇ ਹਾਂ ਅਸੀਂ। ਕੋਈ ਵੀ ਖਰੀਦਣ ਦਾ ਹੋਵੇ ਚਾਹਵਾਨ, ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਲਾਜ਼ਮੀ ਕਰ ਲਓ। ਨੰਬਰ ਫਿਰ ਤੋਂ ਤੁਹਾਨੂੰ ਮੈਂ ਇੱਕ ਵਾਰ ਦੱਸ ਦੇਣਾ ਸੀ, ਨੰਬਰ ਹੈ ਜੀ ਪਚਾਨਵੇਂ ਛੇ ਸੌ ਛਿਆਨਵੇਂ ਬਾਹਠ ਦੋ ਸੌ ਬਹੱਤਰ। ਇਹ ਓਨਰ ਦਾ ਨੰਬਰ ਹੈ ਜਿਨ੍ਹਾਂ ਦੀ ਕੋਠੀ ਹੈ। ਗੱਲਬਾਤ ਤੁਸੀਂ ਕਰ ਸਕਦੇ ਹੋ, ਗੱਲਬਾਤ ਕਰਕੇ ਰੇਟ ਬਹਿ ਕੇ ਹੋ ਜਾਊਗਾ ਜੀ, ਮਾੜਾ ਮੋਟਾ ਐਡਜਸਟਮੈਂਟ ਕੀਤਾ ਜਾਊਗਾ। ਬਾਕੀ ਗੱਲਬਾਤ ਤੁਹਾਨੂੰ ਸਾਰੀ ਮੈਂ ਸਮਝਾਈ ਦਿੱਤੀ ਤੇ ਮਾਲਕ ਨਾਲ ਕਰੋ ਗੱਲਬਾਤ, ਜਾਓ ਦੇਖੋ ਤੇ ਖਰੀਦੋ ਜੀ। ਅੱਗੇ ਦੀ ਗੱਲਬਾਤ ਹੈ ਜਿਹੜੀ ਉਹ ਤੁਹਾਡੇ ਤੇ ਆ ਜੀ, ਤੁਸੀਂ ਕਦੋਂ ਜਾਣਾ, ਕਦੋਂ ਦੇਖਣਾ। ਬਾਕੀ ਸੁਨਹਿਰੀ ਮੌਕਾ ਹੀ ਅਸੀਂ, ਚੱਕ ਲਓ ਫਾਇਦਾ ਜੇ ਚੱਕਿਆ ਜਾਂਦਾ ਤਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।